ਸਿਟੀ ਥਾਣਾ ਬਲਾਚੌਰ ਪੁਲਿਸ ਨੇ ਠੇਰੀ ਸਾਹਿਬ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਤੋਂ ਇੱਕ ਕੰਗਣਾ ਬੇਟ ਦੇ ਨੌਜਵਾਨ ਨੂੰ ਵੀਹ ਨਸ਼ੀਲੇ ਕੈਪਸੂਲ ਅਤੇ ਸੱਠ ਨਸ਼ੀਲੀਆਂ ਗੋਲੀਆਂ ਸਮੇਤ ਕਾਬੂ ਕੀਤਾ, ਜਿਸ ਤਹਿਤ ਥਾਣਾ ਸਿਟੀ ਬਲਾਚੌਰ ਦੇ ਮੁਖੀ ਐਸਆਈ ਸਤਨਾਮ ਸਿੰਘ ਨੇ ਪ੍ਰੈਸ ਕਾਨਫਰੰਸ ਕੀਤੀ। ਹਾਂਜੀ ਸਰ, ਇਹ ਜਿਹੜਾ ਆਰੋਪੀ ਫੜਿਆ ਹੈ, ਕਿਹੜੇ ਮਾਮਲੇ 'ਚ ਫੜਿਆ ਹੈ, ਕੀ ਇਹਦੇ ਕੋਲ ਬਰਾਮਦ ਹੋਇਆ?
ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਆਈਪੀਐਸ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ ਜੀ, ਡੀਐਸਪੀ ਸਬ ਡਿਵੀਜ਼ਨ ਬਲਾਚੌਰ ਜੀ ਦੀ ਯੋਗ ਅਗਵਾਈ ਹੇਠ ਹਰ ਰੋਜ਼ ਸ਼ਾਮ ਨੂੰ ਅ, ਮਾੜੇ ਅਨਸਰਾਂ ਦੀ ਚੈਕਿੰਗ ਲਈ ਅ, ਅਫਸਰਾਂ ਵਾਲਾ ਦੇ ਨਿਰਦੇਸ਼ ਅਨੁਸਾਰ ਨਾਕਾਬੰਦੀ ਤੇ ਪੈਟਰੋਲਿੰਗ ਜਿਹੜੀ ਆ ਉਹ ਥਾਣਾ ਬਲਾਚੌਰ ਸਿਟੀ ਏਰੀਆ ਦੇ ਵਿੱਚ ਕੀਤੀ ਜਾਂਦੀ ਹੈ, ਜਿਸ ਦੇ ਦੌਰਾਨ ਕੱਲ ਸਾਡੇ ਥਾਣਾ ਤੋਂ ਏਐਸਆਈ ਸੁਭਾਸ਼ ਚੰਦ ਅ, ਸਮੇਤ ਪੁਲਿਸ ਪਾਰਟੀ ਜਿਹੜੇ ਆ ਉਹ ਠੇਰੀ ਮੋੜ ਦੇ ਨਜ਼ਦੀਕ ਮੌਜੂਦ ਸੀ, ਜਿੱਥੇ ਇਹਨਾਂ ਨੂੰ ਅ, ਅ, ਸਾਹਮਣੇ ਤੋਂ ਇੱਕ ਮੋਨਾ ਵਿਅਕਤੀ ਜਿਹੜਾ ਆ ਉਹ ਅ, ਆਉਂਦਾ ਦਿਖਾਈ ਦਿੱਤਾ ਪੈਦਲ ਤੇ ਇਸ ਨੂੰ ਅ, ਸ਼ੱਕ ਦੇ ਆਧਾਰ ਤੇ ਜਿਹੜਾ ਉਹ ਇਹਨਾਂ ਨੇ ਚੈੱਕ ਕੀਤਾ। ਇਹਨਾਂ ਨੂੰ ਪੁਲਿਸ ਪਾਰਟੀ ਨੂੰ ਦੇਖ ਕੇ ਜਿਸ ਨੇ ਆਪਣੇ ਹੱਥ ਫੜਿਆ ਲਿਫਾਫਾ ਜਿਹੜਾ ਸੀਗਾ ਉਹ ਸਾਈਡ ਤੇ ਸੁੱਟਤਾ ਤੇ ਇਸ ਨੂੰ ਕਾਬੂ ਕਰਕੇ ਇਸ ਦਾ ਨਾਂ ਪਤਾ ਪਤ- ਪਤਾ ਕੀਤਾ, ਜਿਸ ਨੇ ਆਪਣਾ ਨਾਂ ਜਸਕਰਨ ਪੁੱਤਰ ਜੋਗਰਾਜ ਵਾਸੀ ਕੰਗਣਾ ਬੇਟ ਦੱਸਿਆ ਤੇ ਇਸ ਵੱਲੋਂ ਸਿੱਟੇ ਹੋਏ ਲਿਫਾਫਾ ਦੀ ਤਲਾਸ਼ੀ ਕੀਤੀ ਗਈ ਤਾਂ ਉਸ ਵਿੱਚੋਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਸੀ।
ਕਿੰਨੀਆਂ ਗੋਲੀਆਂ ਸੀ ਸਰ?
ਗੋਲੀਆਂ ਕਾਊਂਟਿੰਗ ਕਰਨ ਤੇ ਜਿਹੜੀਆਂ ਅੱਸੀ ਹੋਈਆਂ ਜੀ।
ਇਹ ਜਿਹੜਾ ਬੰਦਾ ਫੜਿਆ ਜੀ, ਇਹ ਤੇ ਕੋਈ ਅੱਗੇ ਵੀ ਹੈ ਪਰਚਾ ਜਾਂ ਪਹਿਲੀ ਵਾਰੀ ਜਾਂ ਕੋਈ?
ਇਸ ਦੇ ਪਹਿਲਾਂ ਵੀ ਇਹਦੀ ਜਿਹੜੀ ਆ ਸਾਨੂੰ ਇਨਪੁਟ ਆਈ ਸੀ ਕਿ ਇਹ ਬੰਦਾ ਇਸ ਤਰ੍ਹਾਂ ਦਾ ਜਿਹੜਾ ਕੰਮ ਬਾਹਰੋਂ ਲਿਆ ਕੇ ਗੋਲੀਆਂ ਜਿਹੜੀਆਂ ਉਹ ਪਿੰਡਾਂ ਆਪਣੇ ਪਿੰਡ ਕੰਗਣਾ ਬੇਟ ਤੇ ਹੋਰ ਏਰੀਏ ਦੇ ਵਿੱਚ ਅ, ਜਿਹੜੇ ਐਡਿਕਟਡ ਹੈਗੇ ਆ ਲੜਕੇ, ਉਹਨਾਂ ਨੂੰ ਸਪਲਾਈ ਕਰਦਾ ਹੈ।
ਤੇ ਹੋਰ ਵੀ ਕਿਤੋਂ, ਜਾਣੀ ਕਿੱਥੋਂ ਲੈ ਕੇ ਆਂਦਾ ਸੀਗਾ ਤੇ ਕਿੱਥੇ ਸਪਲਾਈ ਕਰਨੀ ਸੀ ਇਹਨੇ?
ਦੇਖੋ, ਹੁਣ ਤੱਕ ਦੀ ਪੁੱਛਗਿੱਛ ਵਿੱਚ ਜਿਹੜੀ ਗੱਲ ਸਾਹਮਣੇ ਆਈ ਆ ਕਿ ਇਹ ਆਪਣੇ ਨਵਾਂ ਸ਼ਹਿਰ ਔਰ ਕੁਛ ਹੋਰ ਇੱਧਰ ਦੇ ਕਸਬੇ ਦੇ ਵਿੱਚੋਂ ਮੈਡੀਕਲ ਸਟੋਰ ਤੋਂ ਇਹ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਮੇਲ ਮਿਲਾਪ ਕਰਕੇ ਲੈਂਦਾ। ਕੋਈ ਬੰਦੇ ਇਹਨੂੰ ਬਾਹਰ ਪੁਲ ਤੇ ਆ ਕੇ ਕਦੀ ਕਹਿੰਦਾ ਮੈਨੂੰ ਇਹ ਕੰਗਣਾ ਪੁਲ ਤੇ ਆ ਕੇ ਦੇ ਜਾਂਦੇ ਆ ਤੇ ਕਦੀ ਇਹ ਬਾਰ-ਬਾਰ ਪੁੱਛਗਿੱਛ ਤੇ ਹਲੇ ਬਿਆਨ ਚੇਂਜ ਕਰਦਾ। ਬਾਕੀ ਅਸੀਂ ਡੂੰਘਾਈ ਨਾਲ ਹਲੇ ਹੋਰ ਪੁੱਛਗਿੱਛ ਕਰ ਰਹੇ ਹਾਂ।